ਹਾਂਜੀ ਸਰ, ਕੀ ਮਾਮਲਾ ਹੈਗਾ ਜਿਹਨੂੰ ਲੈ ਕੇ ਅੱਜ ਤੁਸੀਂ ਇੱਥੇ ਕਪੂਰਥਲਾ ਦੇ ਵਿੱਚ ਆਏ ਹੋ?
ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਪੰਜਾਬ ਸਰਕਾਰ ਕਿਸਾਨਾਂ ਦੀ ਜ਼ਮੀਨ ਨੂੰ ਹੜੱਪਣਾ ਚਾਹੁੰਦੀ ਹੈ, ਉਹਦੇ ਵਿਰੋਧ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ। ਉਹਦੇ ਪੜਾਅ ਦੇ ਵਿੱਚ 29 ਤਰੀਕ ਵਾਲੇ ਦਿਨ ਉਹ ਕਪੂਰਥਲਾ ਦੇ ਵਿੱਚ ਪਹੁੰਚੇਗੀ, ਕਿਉਂਕਿ ਪੰਜਾਬ ਨੂੰ ਇਹ ਸਰਕਾਰ ਨੇ ਬਰਬਾਦ ਕਰਕੇ ਰੱਖਤਾ ਹੈ। ਪੰਜਾਬ ਦੇ ਉੱਪਰ ਬਾਹਰ ਦੇ ਲੋਕ ਜਿਹੜੇ ਦਿੱਲੀ ਦੇ ਆ ਕੇ ਬੈਠ ਗਏ ਨੇ, ਉਹਨਾਂ ਨੇ ਇੱਕੋ ਹੀ ਮਨ ਬਣਾਇਆ ਹੈ ਕਿ ਪੰਜਾਬ ਨੂੰ ਲੁੱਟਣਾ, ਔਰ ਬਹੁਤ ਬੁਰੀ ਤਰੀਕੇ ਦੇ ਨਾਲ ਜਿਹੜੇ ਪਿਛਲੇ 3, 3.5 ਸਾਲ ਲੰਘੇ ਨੇ, ਉਹਦੇ ਵਿੱਚ ਪੰਜਾਬ ਨੂੰ ਲੁੱਟਿਆ ਗਿਆ ਔਰ ਪੰਜਾਬ ਦਾ ਬਹੁਤ ਭਾਰੀ ਨੁਕਸਾਨ ਹੋਇਆ। ਪੰਜਾਬ ਦੇ ਵਿੱਚ ਇਸ ਵੇਲੇ ਗੁੰਡਾਗਰਦੀ ਦਾ ਰਾਜ ਹੈ ਔਰ ਲੋਕ ਤਰਾਸ ਤਰਾਸ ਕਰ ਰਹੇ ਨੇ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਔਰ ਬਾਹਰ ਦੇ ਲੋਕਾਂ ਨੇ ਭਗਵੰਤ ਮਾਨ ਨੂੰ ਇੱਕ ਕਠਪੁਤਲੀ ਦੇ ਤੌਰ ਤੇ ਵਰਤ ਰਹੇ ਨੇ। ਉਹਦੇ ਵਿੱਚ ਪੰਜਾਬ ਦਾ ਨੁਕਸਾਨ ਜਿਹੜਾ ਬਹੁਤ ਹੋ ਰਿਹਾ। ਉਹਨਾਂ ਨੇ ਹੁਣ ਲਾਸਟ ਦੇ ਵਿੱਚ ਉਹਨਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਸਰਕਾਰ ਜਿਹੜੀ ਹੈ ਉਹ ਦੁਬਾਰਾ ਸਾਡੀ ਨਹੀਂ ਬਣਨੀ। ਪੰਜਾਬ ਦੇ ਲੋਕ ਬਹੁਤ ਵੱਡੀ ਗਲਤੀ ਉਹਨਾਂ ਕੋਲ ਹੋ ਗਈ ਔਰ ਲੋਕ ਅੱਜ ਪਛਤਾ ਰਹੇ ਨੇ। ਹੁਣ ਜਾਂਦੇ ਜਾਂਦੇ ਉਹ ਪੰਜਾਬ ਦੀ ਜ਼ਮੀਨ ਜਿਹੜੀ ਆ ਸਾਰੀ ਖੋਹਣਾ ਚਾਹੁੰਦੇ ਨੇ ਔਰ ਜਿਹੜੀਆਂ ਵੱਡੇ ਵੱਡੇ ਬਿਲਡਰਾਂ ਨੂੰ ਉਹ ਦੇ ਕੇ ਪੈਸਾ ਲੁੱਟਣਾ ਚਾਹੁੰਦੇ ਨੇ। ਉਹਦੇ ਤਹਿਤ ਇਹਨਾਂ ਨੇ ਲੈਂਡ ਪੂਲਿੰਗ ਦਾ ਜਿਹੜੀ ਪਾਲਿਸੀ ਬਣਾਈ ਹੈ, ਉਹ ਪੰਜਾਬ ਨੂੰ ਇੱਕ ਬਰਬਾਦ ਕਰਨ ਵਾਲੀ ਹੈ, ਕਿਉਂਕਿ ਪੰਜਾਬ ਨੇ ਅੱਗੇ ਬੜਾ ਨੁਕਸਾਨ ਝੱਲਿਆ। ਕਈ ਵਾਰੀ ਜੰਗਾਂ ਲੱਗੀਆਂ ਤਦ ਲੋਕ ਇੱਥੋਂ ਚਲੇ ਗਏ। ਪੰਜਾਬ ਦੇ ਨਸ਼ੇ 'ਚ ਸਾਡੇ ਬਹੁਤ ਬਰਬਾਦ ਹੋ ਗਏ। ਉਹਦੇ ਦੇ ਕਰਕੇ ਬਹੁਤ ਲੋਕ ਸਾਡੇ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਪਲਾਇਨ ਕਰਕੇ ਚਲੇ ਗਏ ਨੇ। ਇਸ ਵੇਲੇ ਪੰਜਾਬ ਤੇ ਅੱਗੇ ਹੀ ਖਾਲੀ ਪਿਆ ਨਾ ਕੀ ਹੈ ਤੇ ਨਵੇਂ ਸ਼ਹਿਰਾਂ ਵਸਾਉਣ ਦੀ ਗੱਲ ਕਰ ਰਹੇ ਆ ਤੇ ਇਹਨਾਂ ਦੇ ਕੋਲ ਇਸ ਵੇਲੇ ਤਨਖਾਹਾਂ ਦੇਣ ਜੋਗੇ ਪੈਸੇ ਨਹੀਂ ਹੈ। ਪੰਜਾਬ ਦੀ ਇੱਕ ਸੜਕ ਨਹੀਂ ਬਣਾਉਣ ਜੋਗੇ ਬਣਾਈ ਇਹਨਾਂ ਨੇ 3 ਸਾਲਾਂ ਦੇ ਵਿੱਚ। ਇਹ ਜਿਹੜੀ ਡਿਵੈਲਪਮੈਂਟ ਕੀ ਕਰਨਗੇ, ਇਹ ਪੈਸਾ ਕਿੱਥੋਂ ਲਿਆਉਣਗੇ? ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਉਹ ਮੂਰਖ ਬਣਾ ਰਹੇ ਨੇ ਔਰ ਲੋਕਾਂ ਦੀ ਜ਼ਮੀਨਾਂ ਜਿਹੜੀਆਂ ਹੜੱਪਣਾ ਚਾਹੁੰਦੇ ਨੇ। ਉਹਦੇ ਵਿਰੋਧ ਦੇ ਵਿੱਚ ਇਹ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਸਟੈਂਡ ਹੈ, ਉਹ ਕਿਸਾਨਾਂ ਦੇ ਨਾਲ ਡਟ ਕੇ ਖੜੀ ਹੈ, ਉਹ ਡਟ ਕੇ ਖੜੇ ਰਵਾਂਗੇ ਔਰ ਇਹ ਜਿਹੜੀ ਜ਼ਮੀਨ ਹੈ ਅਸੀਂ ਬਿਲਕੁਲ ਹਥਿਆਉਣ ਨਹੀਂ ਦੇਵਾਂਗੇ। ਇਹਦੇ ਸਬੰਧ ਦੇ ਵਿੱਚ ਇਹ ਜਿਹੜੀ ਯਾਤਰਾ ਹੋਏਗੀ, ਅਸੀਂ ਇਹਨਾਂ ਨੂੰ ਆਪਣੇ ਕਿਸਾਨ ਵੀਰਾਂ ਦੇ ਘਰਾਂ 'ਚ, ਇਹਨਾਂ ਦੇ ਜਿੱਥੇ ਜਿੱਥੇ ਵੀ ਇਹ ਇਹਨਾਂ ਦਾ ਲੋੜ ਹੋਏਗੀ, ਅਸੀਂ ਉੱਥੇ ਪਹੁੰਚ ਕਰਕੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਜਾਵਾਂਗੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।